ਦੀਦੀ, ਖੜ ਜਾ, ਖੜ ਜਾ, ਖੜ ਜਾ, ਹੁਣ ਭੱਜ ਜਾਏਗਾ।
ਵੀਡੀਓ ਬਣਾ ਲਓ, ਹਾਂ, ਧਿਆਨ ਨਾਲ।
ਖੜ ਜਾ, ਖੜ ਜਾ। ਇਹ ਮਿੱਠਾ ਸਰ ਗੁਰਦੁਆਰੇ ਦੇ ਆ ਇਹ।
ਫਿਲ+ਮੀ ਅੰਦਾ+ਜ਼ ਵਿੱਚ ਬੱਸ ਦੇ ਅੱਗੇ ਟਰੈਕਟਰ ਟਰਾਲੀ ਲਗਾ ਕੇ ਡਰਾਈਵਰ ਦੇ ਨਾਲ ਮਾਰਕੁੱਟ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਭਾਈ ਜੈਤਾ ਜੀ ਸਿਵਲ ਹਸਪਤਾਲ ਸ਼੍ਰੀ ਅਨੰਦਪੁਰ ਸਾਹਿਬ ਜੇਰੇ ਇਲਾਜ ਬੱਸ ਡਰਾਈਵਰ ਨੇ ਦੱਸਿਆ ਕਿ ਉਹਨਾਂ ਦੀ ਬੱਸ ਨੰਗਲ ਤੋਂ ਬਠਿੰਡਾ ਨੂੰ ਜਾਂਦੀ ਹੈ। 2 ਦਿਨ ਪਹਿਲਾਂ ਜਦੋਂ ਉਹਨਾਂ ਦੀ ਬੱਸ ਕੀਰਤਪੁਰ ਸਾਹਿਬ ਦੇ ਨਜ਼ਦੀਕ ਪੁੱਜੀ ਤਾਂ ਇੱਕ ਨੌਜਵਾਨ ਨੇ ਸਵਾਰੀ ਚੜ੍ਹਾਉਣ ਲਈ ਉਹਨਾਂ ਨੂੰ ਹੱਥ ਦਿੱਤਾ, ਪਰ ਬੱਸ ਸਟਾਪੇਜ ਅਤੇ ਲੌਂਗ ਰੂਟ ਬੱਸ ਹੋਣ ਦੇ ਕਾਰਨ ਉਹਨਾਂ ਨੇ ਬੱਸ ਨਹੀਂ ਰੋਕੀ। ਬਾਅਦ ਵਿੱਚ ਨੌਜਵਾਨ ਨੇ ਗੱਡੀ ਅੱਗੇ ਲਾ ਕੇ ਉਹਨਾਂ ਦੇ ਨਾਲ ਜਿੱਥੇ ਬਹਿਸਬਾਜ਼ੀ ਕੀਤੀ, ਉੱਥੇ ਹੀ ਬੱਸ ਵਿੱਚ ਸਵਾਰ ਇੰਸਪੈਕਟਰ ਨਾਲ ਵੀ ਉਹਨਾਂ ਨੇ ਬਦਤਮੀਜ਼ੀ ਕੀਤੀ। ਇਸ ਰੰਜਿਸ਼ ਦੇ ਚੱਲਦਿਆਂ ਉਹਨਾਂ ਨੇ ਅੱਜ ਜਦੋਂ ਉਹਨਾਂ ਦੀ ਬੱਸ ਕੋਟਲਾ ਪਾਵਰ ਹਾਊਸ ਦੇ ਨਜ਼ਦੀਕ ਜਾ ਰਹੀ ਸੀ ਤਾਂ ਅਚਾਨਕ ਹੀ ਉਹਨਾਂ ਨੇ ਬੱਸ ਦੇ ਅੱਗੇ ਟਰੈਕਟਰ ਟਰਾਲੀ ਲਗਾ ਕੇ ਬੱਸ ਨੂੰ ਰੋਕਿਆ ਅਤੇ ਬਾਅਦ ਵਿੱਚ ਕਾਰ ਸਵਾਰ ਮੁੰਡਿਆਂ ਨੇ ਬੱਸ ਡਰਾਈਵਰ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ, ਜਿਸ ਨੂੰ ਉਪਚਾਰ ਦੇ ਲਈ ਭਾਈ ਜੈਤਾ ਜੀ ਸਿਵਲ ਹਸਪਤਾਲ ਲਿਆਂਦਾ ਗਿਆ। ਦੂਜੇ ਪਾਸੇ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੇ ਟਰੈਕਟਰ ਟਰਾਲੀ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਜਾਂਚ ਆਰੰਭ ਕਰ ਦਿੱਤੀ ਹੈ। ਇਸ ਮਾਮਲੇ ਦੇ ਸੰਬੰਧ ਵਿੱਚ ਬੱਸ ਡਰਾਈਵਰ ਅਤੇ ਕੰਡਕਟਰ ਨੇ ਕੀ ਦੱਸਿਆ, ਆਓ ਸੁਣਦੇ ਹਾਂ ROJANA SHRI ANANDPUR SAHIB ਦੀ ਇਸ ਵਿਸ਼ੇਸ਼ ਰਿਪੋਰਟ ਵਿੱਚ।
ਗੁਰਜੀਤ ਸਿੰਘ ਜੀ।
ਤੇ ਕਿਹੜਾ ਰੂਟ ਹੈ ਜੀ ਆਪਣਾ?
ਆਪਣੇ ਕੋਲੇ ਬਠਿੰਡਾ ਨੰਗਲ ਹੈ ਜੀ।
ਕੀ ਘਟਨਾ ਹੋਈ ਜੀ?
ਇਹ ਜੀ ਮਤਲਬ ਇੱਕ ਲੇਡੀ ਸੀਗੀ ਜੀ, ਉਹਨੂੰ ਚੜਾਉਣ ਆਏ ਸੀਗੇ ਜੀ, ਉੱਥੇ ਕੋਈ ਸਟਾਪ ਨਹੀਂ ਬਣਦਾ।
ਕਦੋਂ ਜੀ?
ਇਹ 2 ਦਿਨ ਪਹਿਲਾਂ ਦੀ ਗੱਲ ਹੈ ਜੀ।
ਠੀਕ ਹੈ ਜੀ।
ਉਹ ਸਵਿਫਟ ਕਾਰ ਤੇ ਮਤਲਬ ਉਹ ਮੁੰਡਾ ਆਪਦੀ ਮੰਮੀ ਨੂੰ ਚੜਾਉਣ ਆਇਆ ਸੀ। ਉਹ ਅਸੀਂ ਜਦੋਂ ਸਟਾਪੇਜ ਕਿਤੇ ਹੈ ਨਹੀਂ ਸੀਗਾ, ਅਸੀਂ ਗੱਡੀ ਨਹੀਂ ਰੋਕੀ ਕਿਤੇ, ਠੀਕ ਹੈ ਜੀ। ਉਹਨੇ ਗੱਡੀ ਸਾਡੇ ਬਰਾਬਰ ਲਾ ਕੇ ਹੱਥ ਦਿੱਤਾ ਸੀਗਾ, ਅਸੀਂ ਫਿਰ ਵੀ ਗੱਡੀ ਰੋਕੀ ਨਹੀਂ ਤੇ ਉਸ ਤੋਂ ਬਾਅਦ ਸਾਡੇ ਅੱਗੇ ਲਾ ਕੇ ਗੱਡੀ ਉਹਨੇ ਬ੍ਰੇਕ ਮਾਰੇ। ਜਦੋਂ ਮੈਂ ਬ੍ਰੇਕ ਮਾਰੇ ਤਾਂ ਉਹਨੇ ਆ ਕੇ ਮੈਨੂੰ ਉਲਟਾ ਪੁਲਟਾ ਬੋਲਿਆ। ਇਤਨੇ ਸਾਡੇ ਇੰਸਪੈਕਟਰ ਬੈਠੇ ਸੀਗੇ, ਉਹਨਾਂ ਨੇ ਇਹਨੂੰ ਪੁੱਛਿਆ ਵੀ ਕੀ ਗੱਲਬਾਤ ਹੈ ਭਾਈ, ਦੱਸੋ। ਉਹ ਕਹਿੰਦਾ ਵੀ ਅਸੀਂ ਐਂ ਕਰਦੇ ਹਾਂ ਫਲਾਨਾ, ਤੁਸੀਂ ਉਹੀ ਸਾਨੂੰ ਬੁੱਧੂ ਬਣਾ ਛੱਡੇ ਆ। ਉਹ ਇੰਸਪੈਕਟਰ ਕਹਿੰਦੇ ਵੀ ਇੱਥੇ ਜਦੋਂ ਕੋਈ ਸਟਾਪੇਜ ਹੀ ਹੈ ਨਹੀਂ ਤੁਹਾਡਾ, ਬੱਸ ਸਟੈਂਡ ਤੇ ਜਿੱਥੇ ਮਰਜ਼ੀ ਸਟਾਪੇਜ ਹੈਗਾ ਜਿੱਥੇ ਤੁਸੀਂ ਉੱਥੇ ਆ ਜਾਓ, ਚੜ੍ਹਾ ਲਾਂਗੇ ਅਸੀਂ। ਉਹਨੇ ਜੀ ਗਾਲਾਂ, ਮਤਲਬ ਗਾਲਾਂ ਗੂਲਾਂ ਕੀਤੀਆਂ, ਕੱਢੀਆਂ ਸਾਨੂੰ। ਇਤਨੇ ਇੰਸਪੈਕਟਰ ਨੇ ਦੋ ਦੇ ਲੱਫੜ ਮਾਰੇ।
ਉਹ ਤੀਜੇ ਦਿਨ ਅੱਜ ਫੇਰ ਸਾਨੂੰ ਮਤਲਬ ਇਹਨਾਂ ਨੇ ਘੇਰ ਲਿਆ ਜੀ।
ਕਿਹੜੀ ਜਗ੍ਹਾ ਘਿਰਿਆ ਜੀ?
ਇਹ ਆਪਣੇ ਕੋਟੜਾ ਜੀ।
ਠੀਕ।
ਇੱਥੇ ਟਰੈਕਟਰ ਟਰਾਲੀ ਮੂਹਰੇ ਲਾ ਕੇ ਸੜਕ ਦੇ, ਉਹਦੇ ਵਿੱਚ ਕਿਰਪਾਨਾਂ ਧਰੀਆਂ, ਗੜਾਸੇ ਧਰ ਛੱਡੇ, ਸੋਟੀਆਂ ਸੀਗੀਆਂ। ਦੋ ਜਣਿਆਂ ਨੇ ਟਰੈਕਟਰ ਲਾ ਕੇ ਮੂਹਰੇ ਬੱਸ ਦੇ, ਬੱਸ ਰੋਕੀ ਹੈ। ਤਿੰਨ ਚਾਰ ਜਣਿਆਂ ਨੇ ਮਤਲਬ ਸਵਿਫਟ ਕਾਰ ਦੇ ਵਿੱਚ ਸਾਈਡ 'ਤੇ ਬੈਠੇ ਸੀਗੇ। ਉਹ ਜਦੋਂ ਸਾਡੀ ਗੱਡੀ ਰੁਕ ਗਈ, ਉਹਨਾਂ ਨੇ ਡਰਾਈਵਰ ਸਾਈਡ ਟਾਕੀ ਖੋਲ੍ਹ ਕੇ ਤੇ ਮੇਰੇ ਉਹਨਾਂ ਨੇ ਦੋ ਤਿੰਨ ਸੋਟੀਆਂ ਮਾਰੀਆਂ ਸਿਰ 'ਚ ਜੀ।
ਕਿੰਨੇ ਬੰਦੇ ਸੀ?
ਉਹ ਸੀਗੇ ਜੀ 6-7 ਬੰਦੇ ਸੀਗੇ ਜੀ।
ਤੇ ਫਿਰ ਕੀ ਗੱਲਬਾਤ ਹੋਈ ਅੱਗੇ?
ਗੱਲਬਾਤ ਕੀ, ਜਦੋਂ ਮਤਲਬ ਉੱਥੇ ਟ੍ਰੈਫਿਕ ਆਈ ਹੈ, ਜਾਮ ਹੋ ਗਿਆ ਤੇ ਉਹ ਇਕੱਠੇ ਹੋ ਚੱਲੇ, ਉੱਥੇ ਇਕੱਠ ਹੋ ਗਿਆ ਤੇ ਉਸ ਤੋਂ ਬਾਅਦ ਉਹ ਸਾਨੂੰ ਭੱਜ ਗਏ ਸੀ ਉਹ ਕਰਕੇ, ਜਦੋਂ ਪੈ ਗਏ ਮਗਰ ਫਿਰ ਉਹ।
ਕੀ ਪੁਲਿਸ ਕੀ ਕਾਰਵਾਈ ਕਰ ਰਹੀ?
ਪੁਲਿਸ ਹੁਣ ਇਹਨਾਂ ਨੂੰ ਬਸ ਅਸੀਂ ਤਾਂ ਇਨਸਾਫ ਹੀ ਮੰਗਦੇ ਹਾਂ ਉਹਦਾ। ਹਾਂਜੀ, ਟਰੈਕਟਰ ਉਹਨਾਂ ਦਾ ਰਿਕਵਰ ਕਰ ਲਿਆ, ਟਰੈਕਟਰ ਛੱਡ ਕੇ ਭੱਜ ਗਏ ਸੀਗੇ ਉਹ। ਤੇ ਗੱਡੀ ਜਿਹੜੀ ਸੀਗੀ ਸਵਿਫਟ, ਉਹਦਾ ਨੰਬਰ ਪਲੇਟ ਮਤਲਬ ਉਹਨਾਂ ਨੇ ਉਹ ਪਤਾ ਨਹੀਂ ਕਾਸ ਚੀਜ਼ ਨਾਲ ਉਹਨਾਂ ਨੇ ਉਹ ਕੀਤੀ ਸੀਗੀ, ਉਹ ਸਾਫ਼ ਕੀਤੀ ਹੋਈ ਸੀਗੀ।
ਕਿੰਨੀਆਂ ਕੁ ਸਵਾਰੀਆਂ ਸੀ ਬੱਸ 'ਚ?
ਬਸ ਸਵਾਰੀਆਂ ਹੋਣਗੀਆਂ ਜੀ, ਬਸ 7-8 ਸਵਾਰੀਆਂ ਲਾ ਲਓ, ਬਸ 10 ਕੁ ਸਵਾਰੀਆਂ ਦਾ ਟਿਕਟ।
ਕੀ ਮੰਗ ਕਰਦੇ ਜੀ?
ਇਨਸਾਫ ਮਿਲਣਾ ਚਾਹੀਦਾ ਜੀ। ਹੁਣ ਜੇ ਮੰਨ ਕੇ ਚੱਲੋ ਵੀ ਅਸੀਂ ਹੁਣ ਇੱਥੇ ਰੋਡਾਂ 'ਤੇ ਚੱਲਣਾ ਜੀ, ਤੇ ਜੇ ਸਾਨੂੰ ਹੁਣ ਅੱਜ ਸਾਨੂੰ ਘੇਰਦੇ, ਕੱਲ੍ਹ ਨੂੰ ਹੋਰ ਘੇਰਨਗੇ ਕਿਸੇ ਨੂੰ। ਕੱਲ੍ਹ ਉੱਥੇ ਆਪਣੇ ਕੁਰਾਲੀ ਇੱਕ ਸਾਡਾ ਡਰਾਈਵਰ ਮਰ ਗਿਆ ਜੀ। ਇਹ ਥੋੜ੍ਹਾ ਹੀ ਹੁੰਦਾ ਜੀ ਫਿਰ ਜੇ ਹੁਣ ਅਸੀਂ ਕੋਈ ਆਪਦਾ ਉਹ ਕਰਦੇ ਤਾਂ ਵੀ ਸਾਨੂੰ ਘੇਰੀ ਜਾਣਾ, ਆਪਦੀਆਂ ਗਲਤੀਆਂ ਹੁੰਦੀਆਂ, ਘੇਰਦੇ ਸਾਨੂੰ ਹੈ।
ਰਮਨਜੀਤ ਸਿੰਘ ਜੀ।
ਕੀ ਘਟਨਾ ਹੋਈ ਜੀ?
ਘਟਨਾ ਇਹ ਹੋਈ ਜੀ, ਅਸੀਂ ਇੱਕ ਦਿਨ ਪਹਿਲਾਂ ਦੀ ਗੱਲ ਹੈ ਜੀ, ਅੱਜ ਆਉਣ ਤੋਂ ਪਹਿਲਾਂ ਦੀ ਗੱਲ ਹੈ, ਪਰਸੋਂ ਦੀ ਗੱਲ ਹੈ। ਅਸੀਂ ਨੰਗਲ ਤੋਂ ਚੱਲੇ ਸੀਗੇ ਤੇ ਰੋਪੜ ਆ ਰਹੇ ਸੀਗੇ ਤੇ ਸੋਮਵਾਰ ਦਾ ਦਿਨ ਸੀਗਾ ਜੀ। ਅਨੰਦਪੁਰ ਸਾਹਿਬ ਲਗਭਗ 100 ਸਵਾਰੀ ਲਗਭਗ ਖੜੀ ਹੁੰਦੀ ਹੈ ਜੀ ਤੇ 52 ਸੀਟਡ ਬੱਸ ਆ ਜੀ। ਉੱਥੋਂ 100 ਸਵਾਰੀ ਜੇਕਰ ਚੜ੍ਹਦੀ ਹੈ, ਰਸਤੇ 'ਚ ਤਾਂ ਚੜ੍ਹਨ ਨੂੰ ਜਗ੍ਹਾ ਵੀ ਨਹੀਂ ਮਿਲਦੀ। ਵੈਸੇ ਵੀ ਜਿੱਥੇ ਉਹ ਰਸਤੇ ਦੇ ਵਿੱਚ ਖੜ੍ਹ ਕੇ ਵੀ ਮਤਲਬ ਹੱਥ ਦੇ ਰਿਹਾ ਸੀ ਸਵਾਰੀ ਨੂੰ ਚੜ੍ਹਨ ਖਾਤਰ, ਉਹ ਸਾਡੇ ਕੋਲ ਸਟੋਪੇਜ ਵੀ ਹੈ ਨਹੀਂ ਸੀਗਾ। ਅਸੀਂ ਸਾਡੇ ਨਾਲ ਇੰਸਪੈਕਟਰ ਵੀ ਬੈਠੇ ਸੀਗੇ ਉੱਥੇ, ਬੱਸ ਚੱਕ ਹੋਈ ਸੀਗੀ। ਉਸ ਤੋਂ ਬਾਅਦ ਅਸੀਂ ਵੀ ਜਦੋਂ ਨਹੀਂ ਸਵਾਰੀ ਚੜ੍ਹਾਈ, ਉਹਨੇ ਜਦੋਂ ਬੱਸ ਤੋਰ ਲਈ ਡਰਾਈਵਰ ਸਾਹਿਬ, ਸਾਡੀ ਤਾਂ ਬੱਸ ਤੁਰੀ ਆਉਂਦੀ ਸੀ 80-85 ਤੇ ਸੀਗੀ, ਉਹਨੇ ਬਰਾਬਰ ਕਾਰ ਫੇਰ ਭਜਾ ਲਈ। ਬਰਾਬਰ ਕਾਰ ਭਜਾ ਕੇ ਤੇ ਉਹਨੇ ਬੱਸ ਵੀ ਸਪੀਡ ਤੇ ਬੱਸ ਆ ਰਹੀ ਸੀ, ਕਾਰ ਉਹਨੇ ਰਸਤੇ ਦੇ ਅੱਗੇ ਹੀ ਲਾਤੀ ਬੱਸ ਦੇ ਅੱਗੇ। ਤੇ ਪਹਿਲਾਂ ਤਾਂ ਇਹ ਡਰਾਈਵਰ ਸਾਹਿਬ ਨੇ ਮਸਾਂ ਬੱਸ ਰੋਕੀ। ਚਲੋ ਜਦੋਂ ਰੋਕੀ ਵੀ ਸਵਾਰੀ ਚੜਾਉਣੀ ਸੀ, ਤੂੰ ਇੱਕ ਵੀ ਮਤਲਬ ਕਨੈਕਟਰ ਸਾਈਡ ਆ, ਤੂੰ ਸਵਾਰੀ ਚੜਾ ਦੇ, ਪਰ ਉਹਨੇ ਕਨੈਕਟਰ ਸਾਈਡ ਨਹੀਂ ਆਈ, ਆ ਕੇ ਡਰਾਈਵਰ ਦੀ ਵੀ ਮਤਲਬ ਟਾਕੀ ਖੋਲ੍ਹ ਲਈ, ਇਹਨੂੰ ਮੰਦਾ ਚੰਗਾ ਬੋਲਣ ਲੱਗ ਗਿਆ। ਚਲੋ ਸਾਨੂੰ ਵੀ ਗੁੱਸਾ ਆਇਆ ਵੀ ਬਿਨਾਂ ਗੱਲ ਤੋਂ ਵੀ ਰੋਹ ਮਾਰਿਆ ਗਿਆ। ਚਲੋ ਇੰਸਪੈਕਟਰ ਸਾਹਿਬ ਗਏ, ਉਹਨਾਂ ਨਾਲ ਤੂੰ ਤੂੰ ਮੈਂ ਹੋਈ ਹੋਈ ਸੀ। ਚਲੋ ਉਹ ਗੱਲ ਨਿਬੜੀ ਨਿਬੜਾਈ। ਚਲ ਅੱਜ ਅਸੀਂ ਆਏ, ਗੁਰਪੁਰਬ ਦਾ ਕਰਕੇ ਸਵਾਰੀ ਵੀ ਹੈ ਨਹੀਂ ਸੀ, ਅਸੀਂ ਖਾਲੀ ਆਈ ਜਾਂਦੇ ਸੀਗੇ ਤੇ ਉੱਥੇ ਹੀ ਉਹੀ ਕੱਟ ਦੇ ਕੇ ਜਦੋਂ ਆਏ ਅਸੀਂ ਤੇ ਉਦੋਂ ਬਾਅਦ ਉੱਥੇ ਟਰੈਕਟਰ ਖੜਾ ਸੀਗਾ।
ਉਹ ਟਰੈਕਟਰ ਇਹਨਾਂ ਨੇ ਪੂਰੇ ਪਲਾਨ ਨਾਲ ਆਏ ਤੇ ਟਰੈਕਟਰ ਉੱਥੇ ਦੇਖ ਕੇ ਵੀ ਅੱਗੇ ਟਰੈਕਟਰ ਖੜਾ ਗਿਆ ਤੇ ਉਹਨਾਂ ਨੇ ਦੇਖਿਆ ਵੀ ਬੱਸ ਆ ਗਈ ਤੇ ਟਰੈਕਟਰ ਇੱਕਦਮ ਅੱਗੇ ਕਰਤਾ ਬੱਸ ਦੇ। ਬੱਸ ਨਹੀਂ ਰੁਕਣੀ ਸੀ। ਸਾਨੂੰ ਤਾਂ ਉਦੋਂ ਵੀ ਆਏ ਸੀਗੇ ਵੀ ਕਿਤੇ ਵੀ ਚੱਲ ਟਰੈਕਟਰਾਂ ਨੇ ਪਾਸ ਕਰਨਾ ਹੋਊਗਾ ਤੇ ਉਹ ਉਹਨਾਂ ਨੇ ਟਰੈਕਟਰ ਖਿਲਾਰੀ ਰੱਖਿਆ ਤੇ ਨਾਲ ਦੀ ਨਾਲ ਪਿੱਛੇ 200 ਮੀਟਰ ਦੇ ਕਾਰ ਲੱਗ ਗਏ ਸੀਗੇ। ਕਾਰ ਦੇ ਉੱਤੇ ਬੋਚਾ ਲੱਗਿਆ ਹੋਇਆ ਸੀ ਨੰਬਰ ਪਲੇਟ ਦੇ ਉੱਤੇ ਤੇ ਉਹਨਾਂ ਨੇ ਬਸ ਤੇਜ਼ ਹਥਿਆਰ ਕੱਢੇ, ਖਾਪਰੇ ਸੀਗੇ ਤੇ ਚਾਰ ਪੰਜ ਜਣੇ ਆਏ ਤੇ ਟਾਕੀ ਖੋਲ ਕੇ ਤੇ ਡਰਾਈਵਰ ਦੇ ਸਿਰ ਤੇ ਹਮਲਾ ਕਰਤਾ। ਦੋ ਤਿੰਨ ਵਾਰੀ ਵੱਜ ਗਈਆਂ ਤੇ ਮੈਂ ਵੀ ਜਦੋਂ ਮੈਂ ਪਿੱਛੇ ਟਿਕਟਾਂ ਕੱਟੀਆਂ ਨੇ, ਮੈਂ ਜਦੋਂ ਕੋਲੇ ਆਇਆ ਤਾਂ ਇਹ ਤੋਂ ਪਹਿਲਾਂ ਉਹ ਮਾਰ ਚੁੱਕੇ ਸੀ, ਡਰਾਈਵਰ ਪਿਛਲੀ ਸੀਟ ਦੇ ਪਿੱਛੇ ਡਿੱਗ ਪਿਆ। ਫਿਰ ਜਦੋਂ ਅਸੀਂ ਆਏ, ਚੱਲ ਇਹ ਤੋਂ ਬਾਅਦ ਲੋਕ ਇਕੱਠੇ ਹੋ ਗਏ, ਉਹ ਭੱਜ ਗਏ। ਉਹ ਦੋ ਜਣੇ ਟਰੈਕਟਰ ਤੇ ਸੀ, ਉਹਨਾਂ ਨੇ ਟਰੈਕਟਰ ਭਜਾ ਲਿਆ, ਉਹਨਾਂ ਨੇ ਕਾਰ ਭਜਾ ਲਈ, ਟਰੈਕਟਰ ਦੇ ਪਿੱਛੇ ਅਸੀਂ ਬੱਸ ਲਾ ਲਈ। ਵਾਪਸ ਜਦੋਂ ਟਰੈਕਟਰ ਲੈ ਜਾਣ ਲੱਗੇ ਤੇ ਉਹ ਟਰੈਕਟਰ ਨੂੰ ਪਤਾ ਲੱਗਿਆ ਵੀ ਬੱਸ ਪਾਸ ਕਰ ਗਈ, ਹੁਣ ਸਾਨੂੰ ਫੜਨਗੇ, ਤਾਂ ਉਹ ਕੱਚੇ ਰਸਤੇ ਪਾ ਕੇ ਤੇ ਉਧਰ ਬਾਜਰਾ ਜਿਹਾ ਬੀਜਿਆ ਹੋਇਆ ਸੀ, ਉੱਥੇ ਟਰੈਕਟਰ ਲਾ ਕੇ ਉੱਥੇ ਟਰੈਕਟਰ ਬੰਦ ਹੋ ਗਿਆ। ਉਹ ਟਰੈਕਟਰ ਉੱਥੇ ਹੀ ਛੱਡ ਕੇ ਭੱਜ ਗਏ ਜੀ।
ਕੀ ਮੰਗ ਕੀ ਕਰਦੇ?
ਮੰਗ ਇਹੀ ਕਰਦੇ ਜੀ, ਹੁਣ ਡੇਲੀ ਸੜਕਾਂ ਤੇ ਫਿਰਦੇ ਜੀ, ਡਰਾਈਵਰ ਕੰਡਕਟਰ ਇਕੱਲੇ ਫਿਰਦੇ, ਅਸੀਂ ਕਿਹੜਾ ਹੁਣ 10-10 ਬੰਦੇ ਲਈ ਫਿਰਦੇ ਹੁੰਦੇ ਜੀ ਨਾਲ। ਤੇ ਅਸੀਂ ਡੇਲੀ ਕੰਮ ਉਹ ਹੁੰਦੇ ਜੀ। ਮੰਨ ਲਓ ਜੇ ਸਵਾਰੀ ਚੜਾਉਣ ਪਿੱਛੇ ਇਹਨਾਂ ਨੂੰ ਰੂਲਾਂ ਦਾ ਪਤਾ ਹੋਣਾ ਚਾਹੀਦਾ ਹੈਗਾ। ਜੇ ਅਸੀਂ ਸਵਾਰੀ ਨਹੀਂ ਚੜਾ ਸਕਦੇ ਜੀ ਬਿਨਾਂ ਸਟਾਪੇਜ ਤੋਂ, ਤੇ ਇਹ ਥੋੜਾ ਵੀ ਜੇ ਅੱਜ ਅਸੀਂ ਸਵਾਰੀ ਨਹੀਂ ਚੜਾਈ, ਕੱਲ੍ਹ ਨੂੰ 10 ਜਣੇ ਆ ਕੇ ਵੀ ਡਰਾਈਵਰ ਕੰਡਕਟਰ ਤੇ ਹਮਲਾ ਕਰ ਦੇਣ, ਇਹ ਕਿੱਥੋਂ ਦੀ ਇਨਸਾਨੀਅਤ ਹੈ?
ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਡਾਕਟਰ ਸੂਰਯ ਬ੍ਰਹਮੀ ਹੈ ਜੀ, ਮੈਂ ਮੈਡੀਕਲ ਅਫਸਰ ਪੋਸਟਡ ਹਾਂ ਸਿਵਲ ਹਸਪੀਟਲ ਅਨੰਦਪੁਰ ਸਾਹਿਬ।
ਕੀ ਜਿਹੜਾ ਪੇਸ਼ੈਂਟ ਆਇਆ, ਕੀ ਮਸਲਾ ਸੀਗਾ ਜੀ?
ਇਹ ਦਰਅਸਲ ਮੇਰੇ ਕੋਲ ਤਕਰੀਬਨ 9 ਕੁ ਵਜੇ ਪੇਸ਼ੈਂਟ ਆਇਆ ਹੈਗਾ। ਇਹ ਇਹਨਾਂ ਨੇ ਦੱਸਿਆ ਵੀ ਅਸੌਲਟ ਹੋਇਆ ਨਾ ਰੋਡਵੇ ਦੇ ਡਰਾਈਵਰ ਨੇ, ਤੇ ਲਗਭਗ ਕੋਈ 7 ਕੁ ਵਜੇ ਅਸੌਲਟ ਹੋਇਆ ਸੀਗਾ ਇਹਨਾਂ ਨਾਲ ਤੇ ਕੋਟਲਾ ਪਾਵਰ ਹਾਊਸ ਦੇ ਕੋਲ, ਤੇ ਪੇਸ਼ੈਂਟ ਨੂੰ ਐਡਮਿਟ ਕਰ ਦਿੱਤਾ ਗਿਆ ਹੈ, ਪਰਚਾ ਕਰ ਦਿੱਤਾ ਗਿਆ ਹੈ ਤੇ ਬਾਕੀ ਜਿਹੜੀ ਇੰਜਰੀ ਸੀ ਓਪੀਨੀਅਨ ਲਈ ਰੱਖ ਦਿੱਤੀਆਂ ਗਈਆਂ, ਪਰ ਪੇਸ਼ੈਂਟ ਅੰਡਰ ਵਧੀਆ ਕੰਡੀਸ਼ਨ 'ਚ ਹੈ, ਕੋਈ ਐਵੇਂ ਘਬਰਾਉਣ ਵਾਲੀ ਗੱਲ ਨਹੀਂ ਹੈਗੀ, ਓਰੀਐਂਟਡ ਹੈ, ਕੌਨਸ਼ੀਅਸ ਹੈ ਪੇਸ਼ੈਂਟ।
Thank you.